ਨਮਸਕਾਰ ਦੋਸਤੋ ਲਾਈਵ ਤਸਵੀਰਾਂ ਟਾੜੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਵਾਰਡ ਨੰਬਰ 20 ਤੋਂ ਕਮਲਬਿਹਾਰ ਵਿਖੇ ਨਵੇਂ ਬਿਜਲੀ ਟਰਾਂਸਫਾਰਮ ਦਾ ਕੀਤਾ ਗਿਆ ਉਦਘਾਟਨ ਦੇਖੋ ਲਾਈਵ ਤਸਵੀਰਾਂ ਮੈਂ ਸਾਰੇ ਕਮਲਬਿਹਾਰ ਨਿਵਾਸੀਆਂ ਨੂੰ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਸੀ ਉਹਨਾਂ ਨੇ ਸਾਡੀ ਗੱਲ ਦਾ ਮਾਨ ਰੱਖਿਆ ਔਰ ਸਾਡੇ ਵੀਰ ਮਨਮੋਹ ਰਾਜੂ ਜੀ ਨੂੰ ਬੜੀ ਭਾਰੀ ਰੀਡ ਦੇ ਨਾਲ ਇੱਕ ਸਾਲ ਕਿਦੋ ਜਿਸਾਇਆ ਸਭ ਤੋਂ ਪਹਿਲਾਂ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਦੂਸਰਾ ਇੱਥੇ ਕਾਫੀ ਦਿਨਾਂ ਦੀ ਸਾਲਾਂ ਦੀ ਇੱਕ ਡਿਮਾਂਡ ਸੀਗੀ ਵੀ ਇੱਥੇ ਲਾਈਟ ਦੀ ਬੜੀ ਪ੍ਰੋਬਲਮ ਹੈ ਤੇ ਅਸੀਂ 3 ਦਿਨਾਂ ਦੇ ਵਿੱਚ ਵਿੱਚ ਹੀ ਨਵਾਂ ਟਰਾਂਸਫਾਰਮਰ ਲਵਾ ਕੇ ਉਹ ਅੱਜ ਉਹਦਾ ਉਦਘਾਟਨ ਕੀਤਾ ਔਰ ਇੱਕ ਇਹਨਾਂ ਦੀ ਡਿਮਾਂਡ ਹੋਰ ਆ ਰਹੀ ਹੈ ਵੀ ਇੱਥੇ ਪਾਣੀ ਦੀ ਪ੍ਰੋਬਲਮ ਹੈ ਉਹ ਵੀ ਮੈਂ ਇਹਨਾਂ ਨੂੰ ਵਾਦਾ ਦੇਣਾ ਵੀ ਬਹੁਤ ਜਲਦੀ ਇੱਥੇ ਗਰਮੀਆਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਅਸੀਂ ਇੱਥੇ ਇੱਕ ਨਵਾਂ ਟਿਊਬਲ ਲਗਵਾ ਦੇਵਾਂਗੇ ਔਰ ਮੇਰੇ ਵੀਰਾਂ ਨੇ ਇੱਕ ਹੋਰ ਇੱਥੇ ਡਿਮਾਂਡ ਕੀਤੀ ਹੈ ਵੀ ਜਿਹੜੀ ਸੜਕ ਹੈ ਉਹ ਕਿਹ ਟੁੱਟੀ ਹੋਈ ਹੈ ਔਰ ਇਹਦਾ ਵੀ ਅਸੀਂ ਇਹਨਾਂ ਨੂੰ ਵਾਅਦਾ ਦਿੱਤਾ ਵੀ ਦੋ ਤਰੀਕ ਨੂੰ ਅਸੀਂ ਇਹਨੂੰ ਪੱਟ ਕੇ ਇਹਨੂੰ ਨਵੀਂ ਬਣਾ ਕੇ ਇਹਨਾਂ ਨੂੰ ਦੇਖ ਕਰਨਾ ਸਰ ਕਿੰਨੀ ਕੀਮਤ ਲੱਗੀ ਟ੍ਰਾਂਸਪੋਰਟ ਲਾਉਣ ਦੀ ਦੇਖੋ ਕੀਮਤ ਚਾਹੇ ਜਿੰਨੀ ਮਰਜ਼ੀ ਲੱਗ ਜਾਏ ਜੀ ਪਰ ਇਹਨਾਂ ਦੇ ਕੰਮ ਨਹੀਂ ਅਸੀਂ ਰੁਕਣਦੇ ਨਹੀਂ ਕਿਉਂਕਿ ਪੰਜਾਬ ਸਰਕਾਰ ਕੋ ਬਹੁਤ ਫੰਡ ਹੈ ਉਹ ਤੇ ਸਾਨੂੰ ਸਿਰਫ ਇਹ ਗੱਲ ਕਹਿੰਦੇ ਤੁਸੀਂ ਕੰਮ ਤੁਸੀਂ ਦੱਸਣਾ ਕਰਾਉਣਾ ਅਸੀਂ ਸਰ ਸੈਂਟਰ ਇਡੇ ਚ ਕਈ ਗੰਦੇ ਪਾਣੀ ਦੀ ਸਮੱਸਿਆਵਾਂ ਵੀ ਬਹੁਤ ਹੈਗੀਆਂ ਸੀਵਰੇਜ ਦੀ ਪਾਈਪਾਂ ਦਾ ਬਹੁਤ ਕਹਿੰਦੇ ਪੁਰਾਣੀਆਂ ਪਈਆਂ ਹੀ ਆ ਉਹ ਜਿਹੜੀਆਂ ਦੇਖੋ ਜਿਹੜੀਆਂ ਇਹ ਸੀਵਰੇਜ ਦੀਆਂ ਪਾਈਪ ਨੇ ਇਹ ਕਾਫੀ ਸਾਲ ਪੁਰਾਣੀਆਂ ਨੇ ਪਰ ਉਹਦੇ ਸਾਰੇ ਜਿਹੜੀਆਂ ਛੋਟੀਆਂ ਪਾਈਪਾਂ ਕੱਢ ਕੇ ਵੱਡੀਆਂ ਪਾਈਪਾਂ ਪਾਉਣ ਦਾ ਸੀ ਟੇਕਾ तकरीबन 39 ਕਰੋੜ ਰੁਪਏ ਪੰਜਾਬ ਸਰਕਾਰ ਨੇ ਜਲੰਧਰ ਵਾਸਤੇ ਪਾਸ ਕਰ ਦਿੱਤਾ ਹੈ ਔਰ ਬਹੁਤ ਜਲਦੀ ਹੀ ਇਹ ਕੰਮ ਸ਼ੁਰੂ ਹੋ ਜਾਏਗਾ ਔਰ ਪਾਣੀ ਗੰਦੇ ਪਾਣੀ ਦੀ ਜਿਹੜੀ ਨਜਾਤ ਹੈ ਔਰ ਸੀਵਰੇਜ ਦੀ ਜਿਹੜੀ ਨਜਾਤ ਹੈ ਲੋਕਾਂ ਨੂੰ ਠੀਕ ਮਾਨ ਦਾ ਫੈਸਲਾ ਜੀ ਇਹ ਹੈ ਕਮਾਨ ਦੇ ਦੇ ਸਾਹਮਣੇ ਜਿਹੜਾ ਅੱਜ ਇਥੇ ਸਾਹਮਣੇ ਰੱਖਿਆ ਸੀ ਆ ਚਾਰ ਪੰਜ ਦਿਨ ਪਹਿਲਾਂ ਲੈਕਨ ਇਲੈਕਸ਼ਨ ਦੇ ਵਿੱਚ ਪੋਲ ਲਿਖਣ ਕਰਕੇ ਇਹ ਉਹ ਗੱਟ ਨਹੀਂ ਕਰ ਸਕੇ ਸੀ ਅੱਜ ਅਸੀਂ ਉਹ ਵਟ ਕੀਤਾ ਮੈਂਨੇ ਸਾਹ ਦੇ ਨਾਲ ਆ ਕੇ ਲੋਕਾਂ ਨੂੰ ਜਿਹੜੀ ਬਿਜਲੀ ਦੀ ਜਿਹੜੀ ਵੋਟੇ ਦੀ ਬੰਦੀ ਘਟ ਗਈ ਉਹ ਤੋਂ ਜਿਹੜੀ ਹੈ ਲੋਕਾਂ ਨੂੰ ਯਾਦ ਮਿਲੇਗੀ ਹੋਰ ਦਾ ਪ੍ਰੋਪਰ ਇਹਨਾਂ ਦਾ ਇਸ ਵੀ ਲੈ ਰਹੇ ਚੱਲਣਗੇ ਈ ਤੇ ਔਰ ਜੋ ਵੀ ਇਹਨਾਂ ਦੀਆਂ ਨੁਕਸਾਨੀਆਂ ਮੁਕੀਆਂ ਲੋੜਾਂ ਹੋਣਗੀਆਂ ਕਿਉਂਕਿ ਇਹਨਾਂ ਨੇ ਭਾਰੀ ਵੋਟਾਂ ਬਾਗ ਵਿੱਚ ਚਲਾਇਆ ਪੇடியா ਤੇ ਜੋ ਵੀ ਇਹਨਾਂ ਦੀਆਂ ਸੜਕਾਂ ਛੱਡਦੀਆਂ ਜਾਂ ਸਟਰੀਟ ਲਾਈਟਾਂ ਛੱਡਦੀਆਂ ਜਾਂ ਵਾਟਰ ਸਪਲਾਈ ਦੀਆਂ ਮੰਦੀ ਜਾਂ ਫੀਵਰੇਟ ਸੰਬੰਧ ਕੋਈ ਵੀ ਇਹਨਾਂ ਦੀ ਜੋ ਵੀ ਹਮੇਂ ਡਿਮਾਂਡ ਹੋਏਗੀ ਉਹ ਪਹਿਲ ਦੇ ਆਧਾਰ ਤੇ ਮੈਂ ਇਹਨਾਂ ਨੂੰ ਪੂਰੀ ਕਰਕੇ ਦੇਵਾਂਗਾ ਐਮਐਲਏ ਸਾਹਿਬ ਮੇਰੇ ਨਾਲ ਹੈ ਪੰਜਾਬ ਸਰਕਾਰ ਕੋ ਫੰਡ ਬਹੁਤ ਹੈ ਕਿਉਂਕਿ ਹੁਣ ਜਿਹੜੀ ਹੈ ਸਰਕਾਰ ਵੀ ਸਾਡੀ ਹੈ ਐਮਐਲਏ ਵੀ ਸਾਡਾ ਝਾੜੂ ਦਾ ਤੇ ਅੱਡੀ ਵੀ ਝਾੜੂ ਦੇ ਡਬਲ ਇਹ ਵੀ ਮੇਰੇ ਸਾਰੇ ਵੀਰ ਝਾੜੂ ਦੇ ਆ ਕੰਮਾਂ ਦੀ ਅਸੀਂ ਛੜੀ ਲਾਭ ਕੰਮ ਨਹੀਂ ਅਸੀਂ ਰੁਪਣ ਦੇ ਸਰ ਕਿੰਨੇ ਚਿਰ ਤੋਂ ਇਹ ਸਮੱਸਿਆ ਆ ਰਹੀ ਬਿਜਲੀ ਵਾਲੀ ਬਿਲਕੁਲ ਸਮਝ ਆ ਕਾਫੀ ਦੇਰ ਤੋਂ ਸੀ ਜੀ ਇਹਨਾਂ ਦੀ ਡਿਮਾਂਡ ਤਕਰੀਬਨ ਛਾਲ ਡੇਢ ਸਾਲ ਤੋਂ ਪੁਰਾਣੀ ਜੀ ਜੀ ਸੀ ਤੇ ਲੇਕਿਨ ਇਮੀਡੀਏਟਲੀ ਫਿਰ ਜਦੋਂ ਸਾਡੇ ਨੋਟਿਸ ਜਾਈ ਆ ਤੇ ਇਹਨੂੰ ਅਸੀਂ ਤਕਰੀਬਨ 15-20 ਦਿਨ ਦੇ ਵਿੱਚ ਹੀ ਅਸੀਂ ਇਹਨੂੰ ਹੱਲ ਕਰਕੇ ਨਵਾਂ ਟ੍ਰਾਫਰਨ ਕੋਲ ਲਵਾਤਾ 100 ਕਿਲੋਵਾਟ ਦਾ ਲੱਗਦਾ ਤੇ ਸੀਟੀ ਇਹਨੂੰ 200 ਕਿਲੋਵਾਟ ਵਿੱਚ ਕਰਨ ਜਾ ਰਹੇ ਸਰ ਸੱਤਾ ਚ 3 ਸਾਲ ਹੋ ਗਏ ਸਰਕਾਰ ਨੂੰ ਇਹ ਪਹਿਲੇ ਨਹੀਂ ਪਤਾ ਲੱਗਾ ਦਾ ਸਾਨੂੰ ਇਹਨਾਂ ਨੇ ਤਕਰੀਬਨ 1 ਸਾਲ ਤੋਂ ਇਹਨਾਂ ਦੀ ਡਿਮਾਂਡ ਇਹਨਾਂ ਨੇ ਦਿੱਤੀ ਸੀਗੀ ਲੇਕਿਨ ਸਾਡੀ ਨੋਟੀਫਿਕੇਸ਼ਨ ਵਾਲੇ 2-3 ਮਹੀਨੇ ਹੋਏ ਸੀਗੇ ਬਸ ਕੋਈ ਲੰਬਾ ਸਮਾਂ ਨਹੀਂ ਹੋਇ ਔਰ ਬਹੁਤ ਸਾਰੀਆਂ ਕਮੀਆਂ ਪੇਸ਼ੀਆਂ ਤੁਹਾਡੇ ਏਰੀਆ ਚ ਹੈ ਜਲਦ ਤੋਂ ਜਲਦ ਹੋ ਜਾਏਗਾ ਤੁਹਾਡਾ ਬਿਲਕੁਲ ਹੋਏਗਾ ਜੀ ਜਿੰਨੀ ਵੀ ਇਹਨਾਂ ਨੇ ਮੈਂ ਦੇਖਿਆ ਖੇਤਾਂ ਵਿੱਚ ਇਹਨਾਂ ਕੰਮ ਹੋ ਰਿਹਾ ਹੈ ਕਿਤਨਾ ਦਾ ਫਰੰਟ ਚੇਕਾ ਜਿੱਦਾਂ ਜਿੱਦਾਂ ਹੋ ਰਿਹਾ ਮੇਰੇ ਬਾੜ ਦੇ ਨਾਲ ਤੇ ਮੈਂ ਦੇਖਿਆ ਜਿਹੜੀ ਇੱਥੇ ਪਾਣੀ ਦੀ ਜਿਹੜੀ ਸੀਵਰੇਜ ਦੀ ਵੀ ਹੈਗੀ ਆ ਉਹ ਜਲਦੀ ਜਲਦੀ ਆਪਾਂ ਹੱਲ ਕਰਵਾ ਕੇ ਦੇਵਾਂਗੇ ਮੈਨੂੰ ਪਤਾ ਲੱਗਣਾ ਹੁੰਦਾ ਮੇਰੇ ਬੱਚਾ ਵੀ ਉਹਨਾਂ ਸਮੱਸਿਆਵਾਂ ਮੈਂ ਆਦੀ ਹਾਂ ਉਹ ਮੈਂ ਲੋਕਾਂ ਨੂੰ ਜਲਦੀ ਵਧੀਆ ਕੰਮ ਕਰਕੇ ਦਿੰਦਾ ਠੀਕ